ਜਿੰਨੇ ਵੀ ਸਾਡੇ ਵਿਧਾਇਕ ਹੈ, ਪਰ ਉਹਨਾਂ ਚੋਂ ਹਰਦੀਪ ਸਿੰਘ ਮੁੰਡੀਆਂ ਜੀ ਬਹੁਤ ਮਿਹਨਤ ਕਰਦੇ ਨੇ। ਜਿੱਥੇ ਉਹਦੀ ਡਿਊਟੀ ਲੱਗੀ ਆ, ਕਦੇ ਛੱਤੀਸਗੜ੍ਹ ਲੱਗੀ, ਕਦੇ ਗੁਜਰਾਤ ਲੱਗੀ ਆ, ਉਹ ਉੱਥੇ ਜਾਂਦੇ ਰਹੇ ਨੇ, ਪਹੁੰਚਦੇ ਰਹੇ ਨੇ ਤੇ ਆਪਣਾ ਕੰਮ ਸੀ ਉਹ ਰੈਗੂਲਰ ਕਰਦੇ ਸੀਗੇ।
ਕਿੰਨੀਆਂ ਕੁ ਉਮੀਦਾਂ ਹੁਣ ਮੰਤਰੀ ਬਣ ਗਏ ਇਲਾਕੇ ਦਾ ਜਾਂ ਕਿਸ ਤਰੀਕੇ ਨਾਲ ਜਾਂ ਪੰਜਾਬ ਦਾ?
ਪਿਆ ਤੋਂ ਸਾਡੇ ਜਦੋਂ ਦੀ ਪਰ ਮੈਂ ਐਮਐਲਏ ਸਾਹਿਬ ਬਣੇ, ਸਾਡੇ ਕੰਮ ਹਲਕੇ ਦੇ ਬਹੁਤ ਹੋ ਰਹੇ ਨੇ। ਹਰੇਕ ਸਾਡੀ ਰੋਡ ਬਣ ਚੁੱਕੀ ਆ ਸਾਹਨੇਵਾਲ ਦੀ, ਕੋਈ ਉਹ ਜਿਹੜੀ ਨਹੀਂ ਰਹਿੰਦੀ ਹੋਊਗੀ ਤੇ ਸਾਨੂੰ ਪੂਰੀ ਉਮੀਦ ਆ ਕਿ ਵਧੀਆ ਕੰਮ ਕਰਨਗੇ ਤੇ ਹੋਰ ਵੀ ਵੱਧ ਚੜ੍ਹ ਕੇ ਹਲਕੇ ਨੂੰ ਸਵਾਰਨਗੇ।
ਲੱਗਦਾ ਵੀ ਪੂਰਾ ਲੁਧਿਆਣੇ ਨੂੰ ਖੂਬਸੂਰਤ ਬਣਾਇਆ ਜਾਊਗਾ ਮੈਂ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਰੰਗਲਾ ਪੰਜਾਬ।
ਰੰਗਲਾ ਪੰਜਾਬ ਨੂੰ।
ਹਾਂ ਹਾਂ
ਮੈਂ ਸਰਬਜੀਤ ਸਿੰਘ ਸੈਣੀ, ਵਾਰਡ ਨੰਬਰ 23, ਲੁਧਿਆਣਾ, ਵਿਧਾਨ ਸਭਾ ਹਲਕਾ ਸਾਹਨੇਵਾਲ। ਅੱਜ ਸਾਡੇ ਸਤਿਕਾਰਯੋਗ ਐਮਐਲਏ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ, ਉਹਨਾਂ ਦੀ ਮਿਹਨਤ ਨੂੰ ਬੂਰ ਪਿਆ ਵੈ, ਸਾਨੂੰ ਕੈਬਨਿਟ ਮਿਨਿਸਟਰੀ ਦਿੱਤੀ ਗਈ ਹੈ ਅਤੇ ਅਸੀਂ ਜਿਹੜੀ ਸਾਡੀ ਹਾਈ ਕਮਾਂਡ ਹੈ, ਸ਼੍ਰੀ ਅਰਵਿੰਦ ਕੇਜਰੀਵਾਲ ਅਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਹਾਂ। ਉਹਨਾਂ ਨੇ ਵਿਧਾਨ ਸਭਾ ਹਲਕਾ ਸਾਹਨੇਵਾਲ ਨੂੰ ਮਾਣ ਬਖਸ਼ਿਆ ਅਤੇ ਸਾਡੇ ਜਿਹੜੇ ਵਰਕਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਜਿਹੜੀ ਦੌੜੀ ਆ, ਇਹ ਸਾਡੇ ਐਮਐਲਏ ਸਾਹਿਬ ਦੀ ਮਿਹਨਤ ਦੀ ਬਦੌਲਤ ਹੈ।
ਭੰਗੜੇ ਪਾ ਕੇ ਪੂਰੇ ਜਸ਼ਨ ਕੀਤੇ ਜਾ ਰਹੇ।
ਭੰਗੜੇ ਪਾਏ ਜਾ ਰਹੇ ਆ ਜੀ, ਲੱਡੂ ਵੰਡੇ ਜਾ ਰਹੇ ਆ। ਬਾਕੀ ਜਦੋਂ ਸਾਡੇ ਮੰਤਰੀ ਸਾਹਿਬ ਪਹੁੰਚਣਗੇ, ਬਾਕੀ ਕਸਰ ਉਦੋਂ ਕੱਢਾਂਗੇ, ਹੋਰ ਭੰਗੜੇ ਪਾਵਾਂਗੇ ਜੀ। ਲਗਾਤਾਰ ਜਸ਼ਨ ਚੱਲ ਰਿਹਾ ਜੀ। ਧੰਨਵਾਦ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜੀ ਤੇਜਿੰਦਰ ਸਿੰਘ ਮਿੱਠੂ ਹੈ, ਹਲਕਾ ਸਾਹਨੇਵਾਲ ਤੋਂ ਬਲਾਕ ਪ੍ਰਧਾਨ।
ਕੀ ਕਹਿਣਾ ਚਾਹੋਗੇ, ਕਿਸ ਤਰੀਕੇ ਜਸ਼ਨ ਦਾ ਮਾਹੌਲ ਹੈ ਜੀ ਮੁੰਡੀਆਂ ਸਾਹਿਬ ਜਿਹੜਾ?
ਦੇਖੋ ਜੀ, ਇੱਕ ਤਾਂ ਮਿਹਨਤ ਜਿਹੜੀ ਹੁੰਦੀ ਹੈ ਨਾ, ਬੂਰ ਪਾਉਂਦੀ ਹੈ। ਅੱਜ ਸਾਡੇ ਮਾਣਯੋਗ ਵਿਧਾਇਕ ਹਲਕਾ ਸਾਹਨੇਵਾਲ ਦੇ ਹਰਦੀਪ ਸਿੰਘ ਮੁੰਡੀਆਂ ਜੀ ਨੂੰ, ਜਿਨ੍ਹਾਂ ਨੇ ਪਾਰਟੀ ਲਈ ਬਹੁਤ ਕੰਮ ਕੀਤਾ, ਮਿਹਨਤ ਕੀਤੀ, ਅਸੀਂ ਸਾਰੇ ਉਹਨਾਂ ਦੀ ਟੀਮ ਬਣ ਕੇ, ਉਹਨਾਂ ਦੀ ਬਾਜੂ ਬਣ ਕੇ ਕੰਮ ਕੀਤਾ। ਅੱਜ ਸਾਡੇ ਸੀਐਮ ਸਾਹਿਬ ਨੇ ਉਹਨਾਂ ਨੂੰ ਉਹਨਾਂ ਦੀ ਮਿਹਨਤ ਦਾ ਫਲ ਦਿੱਤਾ। ਅੱਜ ਕੈਬਨਿਟ ਦੇ ਵਿੱਚ ਵਜ਼ੀਰੀ ਦਿੱਤੀ ਹੈ। ਅਸੀਂ ਉਹਨਾਂ ਨੂੰ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਕਿ ਉਹਨਾਂ ਨੇ ਇੰਨਾ ਮਾਣ ਬਖਸ਼ਿਆ ਹਲਕੇ ਨੂੰ, ਸਾਡੇ ਲੁਧਿਆਣੇ ਨੂੰ, ਕਿ ਵੀ ਅੱਜ ਫੇਰ ਜਿਨ੍ਹਾਂ ਨੇ ਸਾਬਕਾ ਮੰਤਰੀ ਨੂੰ ਹਰਾਇਆ ਅਤੇ ਅੱਜ ਉਹਨਾਂ ਨੂੰ ਵੀ ਮੰਤਰੀ ਦੇ ਮੰਡਲ ਦੇ ਵਿੱਚ ਜਗ੍ਹਾ ਮਿਲੀ ਹੈ। ਧੰਨਵਾਦ ਕਰਦੇ ਹਾਂ ਸਰ ਉਹਨਾਂ ਦਾ।
ਢੋਲ ਵਾਲੇ ਹੈਗੇ। ਕਹਿਣਾ ਚਾਹੋਗੇ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਹਰਪ੍ਰੀਤ ਕੌਰ ਗਰੇਵਾਲ ਆ।
ਕੀ ਕਹਿਣਾ ਚਾਹੋਗੇ ਅੱਜ ਮੁੰਡੀਆਂ ਸਾਹਿਬ ਜਿਹੜਾ ਮੰਤਰੀ
ਅੱਜ ਅਸੀਂ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੇ ਹਲਕੇ ਤੋਂ ਵਿਧਾਇਕ ਨੇ ਹਰਦੀਪ ਸਿੰਘ ਮੁੰਡੀਆਂ ਜੀ, ਉਹਨਾਂ ਨੂੰ ਮੰਤਰੀ ਬਣਾਇਆ ਵਾ ਤੇ ਸਾਡੇ ਹਲਕੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਚੱਲ ਰਹੀ ਆ। ਕੱਲ੍ਹ ਤੋਂ ਵਧਾਈਆਂ ਸ਼ੁਰੂ ਹੋ ਗਈਆਂ, ਸਾਨੂੰ ਵੀ ਫੋਨ ਤੇ ਵਧਾਈਆਂ ਆ ਰਹੀਆਂ ਨੇ। ਤੁਸੀਂ ਇੱਥੋਂ ਦੇਖੋ, ਇੱਥੇ ਮਾਹੌਲ ਕਿੰਨਾ ਵਧੀਆ ਬਣਿਆ ਹੋਇਆ ਵਾ। ਸਾਰੇ ਵਰਕਰ ਖੁਸ਼ ਇਕੱਠੇ ਹੋ ਕੇ ਲੱਡੂ ਵੰਡ ਰਹੇ ਨੇ।
ਭੰਗੜੇ ਪਾ ਰਹੇ ਨੇ, ਬਹੁਤ ਖੁਸ਼ੀ ਦਾ ਮਾਹੌਲ ਹੈ।
ਪਹਿਲਾਂ ਐਮਐਲਏ ਸੀ, ਹੁਣ ਮੰਤਰੀ ਨੇ, ਲੱਗਦਾ ਮਿਹਨਤ ਦੇਖੀ ਗਈ ਹੈ?
ਹਾਂਜੀ ਬਿਲਕੁਲ, ਉਹ ਪਹਿਲੇ ਹਲਕੇ ਤੋਂ ਹੀ ਪਹਿਲਾਂ ਤੋਂ ਹੀ ਮਿਹਨਤ ਬਹੁਤ ਕਰਦੇ ਨੇ ਜਿੰਨੇ ਵੀ ਸਾਡੇ ਵਿਧਾਇਕ, ਪਰ ਉਹਨਾਂ ਚੋਂ ਹਰਦੀਪ ਸਿੰਘ ਮੁੰਡੀਆਂ ਜੀ ਬਹੁਤ ਮਿਹਨਤ ਕਰਦੇ ਨੇ। ਜਿੱਥੇ ਉਹਨਾਂ ਦੀ ਡਿਊਟੀ ਲੱਗੀ ਆ, ਕਦੇ ਛੱਤੀਸਗੜ੍ਹ ਲੱਗੀ, ਕਦੇ ਗੁਜਰਾਤ ਲੱਗੀ ਆ, ਉਹ ਉੱਥੇ ਜਾਂਦੇ ਰਹੇ ਨੇ, ਪਹੁੰਚਦੇ ਰਹੇ ਨੇ ਤੇ ਆਪਣਾ ਕੰਮ ਸੀ ਉਹ ਰੈਗੂਲਰ ਕਰਦੇ ਸੀਗੇ।
ਕਿੰਨੀਆਂ ਕੁ ਉਮੀਦਾਂ ਹੁਣ ਮੰਤਰੀ ਬਣ ਗਏ ਇਲਾਕੇ ਦਾ ਜਾਂ ਕਿਸ ਤਰੀਕੇ ਨਾਲ ਜਾਂ
ਵੈਸੇ ਤਾਂ ਸਾਡੇ ਜਦੋਂ ਦੀ ਪਰ ਮੈਂ ਐਮਐਲਏ ਸਾਹਿਬ ਬਣੇ, ਸਾਡੇ ਕੰਮ ਹਲਕੇ ਦੇ ਬਹੁਤ ਹੋ ਰਹੇ ਨੇ। ਹਰੇਕ ਸਾਡੀ ਰੋਡ ਬਣ ਚੁੱਕੀ ਆ ਸਾਹਨੇਵਾਲ ਦੀ, ਕੋਈ ਉਹ ਜਿਹੜੀ ਨਹੀਂ ਰਹਿੰਦੀ ਹੋਊਗੀ ਤੇ ਸਾਨੂੰ ਪੂਰੀ ਉਮੀਦ ਆ ਕਿ ਵਧੀਆ ਕੰਮ ਕਰਨਗੇ ਤੇ ਹੋਰ ਵੀ ਵੱਧ ਚੜ੍ਹ ਕੇ ਹਲਕੇ ਨੂੰ ਸਵਾਰਨਗੇ।
ਲੱਗਦਾ ਵੀ ਪੂਰਾ ਲੁਧਿਆਣੇ ਨੂੰ ਖੂਬਸੂਰਤ ਬਣਾਇਆ ਜਾਊਗਾ ਮੈਂ।
ਹਾਂਜੀ ਬਿਲਕੁਲ ਜੀ, ਬਿਲਕੁਲ, ਰੰਗਲਾ ਪੰਜਾਬ।
ਅੱਜ ਕਿੰਨੀਆਂ ਕੁ ਖੁਸ਼ੀਆਂ ਨੇ ਜੀ?
ਮੈਂ ਸਰਬਜੀਤ ਸਿੰਘ ਸੈਣੀ, ਵਾਰਡ ਨੰਬਰ 23 ਲੁਧਿਆਣਾ, ਵਿਧਾਨ ਸਭਾ ਹਲਕਾ ਸਾਹਨੇਵਾਲ। ਅੱਜ ਸਾਡੇ ਸਤਿਕਾਰਯੋਗ ਐਮਐਲਏ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ, ਉਹਨਾਂ ਦੀ ਮਿਹਨਤ ਨੂੰ ਬੂਰ ਪਿਆ ਵਾ, ਸਾਨੂੰ ਕੈਬਨਿਟ ਮਿਨਿਸਟਰੀ ਦਿੱਤੀ ਗਈ ਹੈ ਅਤੇ ਅਸੀਂ ਜਿਹੜੀ ਸਾਡੀ ਹਾਈ ਕਮਾਂਡ ਹੈ ਸ਼੍ਰੀ ਅਰਵਿੰਦ ਕੇਜਰੀਵਾਲ ਅਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਹਾਂ। ਉਹਨਾਂ ਨੇ ਵਿਧਾਨ ਸਭਾ ਹਲਕਾ ਸਾਹਨੇਵਾਲ ਨੂੰ ਮਾਣ ਬਖਸ਼ਿਆ ਅਤੇ ਸਾਡੇ ਜਿਹੜੇ ਵਰਕਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਜਿਹੜੀ ਦੌੜੀ ਆ, ਇਹ ਸਾਡੇ ਐਮਐਲਏ ਸਾਹਿਬ ਦੀ ਮਿਹਨਤ ਦੀ ਬਦੌਲਤ ਹੈ।
ਭੰਗੜੇ ਪਾ ਕੇ ਪੂਰੇ ਜਸ਼ਨ ਕੀਤੇ ਜਾ ਰਹੇ।
ਭੰਗੜੇ ਪਾਏ ਜਾ ਰਹੇ ਆ ਜੀ, ਲੱਡੂ ਵੰਡੇ ਜਾ ਰਹੇ ਆ। ਬਾਕੀ ਜਦੋਂ ਸਾਡੇ ਮੰਤਰੀ ਸਾਹਿਬ ਪਹੁੰਚਣਗੇ, ਬਾਕੀ ਕਸਰ ਉਦੋਂ ਕੱਢਾਂਗੇ, ਹੋਰ ਭੰਗੜੇ ਪਾਵਾਂਗੇ ਜੀ। ਲਗਾਤਾਰ ਜਸ਼ਨ ਚੱਲ ਰਿਹਾ ਜੀ। ਧੰਨਵਾਦ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜੀ ਤੇਜਿੰਦਰ ਸਿੰਘ ਮਿੱਠੂ ਹੈ, ਹਲਕਾ ਸਾਹਨੇਵਾਲ ਤੋਂ ਬਲਾਕ ਪ੍ਰਧਾਨ।
ਕੀ ਕਹਿਣਾ ਚਾਹੋਗੇ, ਕਿਸ ਤਰੀਕੇ ਜਸ਼ਨ ਦਾ ਮਾਹੌਲ ਹੈ ਜੀ ਮੁੰਡੀਆਂ ਸਾਹਿਬ ਜਿਹੜਾ?
ਦੇਖੋ ਜੀ, ਇੱਕ ਤਾਂ ਮਿਹਨਤ ਜਿਹੜੀ ਹੁੰਦੀ ਹੈ ਨਾ ਬੂਰ ਪਾਉਂਦੀ ਹੈ। ਅੱਜ ਸਾਡੇ ਮਾਣਯੋਗ ਵਿਧਾਇਕ ਹਲਕਾ ਸਾਹਨੇਵਾਲ ਦੇ ਹਰਦੀਪ ਸਿੰਘ ਮੁੰਡੀਆਂ ਜੀ ਨੂੰ, ਜਿਨ੍ਹਾਂ ਨੇ ਪਾਰਟੀ ਲਈ ਬਹੁਤ ਕੰਮ ਕੀਤਾ, ਮਿਹਨਤ ਕੀਤੀ, ਅਸੀਂ ਸਾਰੇ ਉਹਨਾਂ ਦੀ ਟੀਮ ਬਣ ਕੇ, ਉਹਨਾਂ ਦੀ ਬਾਜੂ ਬਣ ਕੇ ਕੰਮ ਕੀਤਾ। ਅੱਜ ਸਾਡੇ ਸੀਐਮ ਸਾਹਿਬ ਨੇ ਉਹਨਾਂ ਨੂੰ ਉਹਨਾਂ ਦੀ ਮਿਹਨਤ ਦਾ ਫਲ ਦਿੱਤਾ। ਅੱਜ ਕੈਬਨਿਟ ਦੇ ਵਿੱਚ ਵਜ਼ੀਰੀ ਦਿੱਤੀ ਹੈ। ਅਸੀਂ ਉਹਨਾਂ ਨੂੰ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਕਿ ਉਹਨਾਂ ਨੇ ਇੰਨਾ ਮਾਣ ਬਖਸ਼ਿਆ ਹਲਕੇ ਨੂੰ, ਸਾਡੇ ਲੁਧਿਆਣੇ ਨੂੰ, ਕਿ ਵੀ ਅੱਜ ਫੇਰ ਜਿਨ੍ਹਾਂ ਨੇ ਸਾਬਕਾ ਮੰਤਰੀ ਨੂੰ ਹਰਾਇਆ ਅਤੇ ਅੱਜ ਉਹਨਾਂ ਨੂੰ ਵੀ ਮੰਤਰੀ ਦੇ ਮੰਡਲ ਦੇ ਵਿੱਚ ਜਗ੍ਹਾ ਮਿਲੀ ਹੈ। ਧੰਨਵਾਦ ਕਰਦੇ ਹਾਂ ਸਰ ਉਹਨਾਂ ਦਾ।
ਢੋਲ ਵਾਲੇ ਹੈਗੇ। ਕਹਿਣਾ ਚਾਹੋਗੇ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਹਰਪ੍ਰੀਤ ਕੌਰ ਗਰੇਵਾਲ ਆ।
ਮੈਡਮ, ਕੀ ਕਹਿਣਾ ਚਾਹੋਗੇ ਅੱਜ ਮੁੰਡੀਆਂ ਸਾਹਿਬ ਜਿਹੜਾ ਮੰਤਰੀ ਕੀਤਾ ਗਿਆ?
ਅੱਜ ਅਸੀਂ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੇ ਹਲਕੇ ਤੋਂ ਵਿਧਾਇਕ ਨੇ ਹਰਦੀਪ ਸਿੰਘ ਮੁੰਡੀਆਂ ਜੀ, ਉਹਨਾਂ ਨੂੰ ਮੰਤਰੀ ਬਣਾਇਆ ਵਾ ਤੇ ਸਾਡੇ ਹਲਕੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਚੱਲ ਰਹੀ ਆ। ਕੱਲ੍ਹ ਤੋਂ ਵਧਾਈਆਂ ਸ਼ੁਰੂ ਹੋ ਗਈਆਂ, ਸਾਨੂੰ ਵੀ ਫੋਨ ਤੇ ਵਧਾਈਆਂ ਆ ਰਹੀਆਂ ਨੇ। ਤੁਸੀਂ ਇੱਥੋਂ ਦੇਖੋ, ਇੱਥੇ ਮਾਹੌਲ ਕਿੰਨਾ ਵਧੀਆ ਬਣਿਆ ਹੋਇਆ ਵਾ, ਸਾਰੇ ਵਰਕਰ ਖੁਸ਼ ਇਕੱਠੇ ਹੋ ਕੇ ਲੱਡੂ ਵੰਡ ਰਹੇ ਨੇ ਭੰਗੜੇ ਪਾ ਰਹੇ ਨੇ, ਬਹੁਤ ਖੁਸ਼ੀ ਦਾ ਮਾਹੌਲ ਹੈ।
ਪਹਿਲਾਂ ਐਮਐਲਏ ਸੀ, ਹੁਣ ਮੰਤਰੀ ਨੇ, ਲੱਗਦਾ ਮਿਹਨਤ ਦੇਖੀ ਗਈ ਹੈ।
ਹਾਂਜੀ ਬਿਲਕੁਲ, ਉਹ ਪਹਿਲੇ ਹਲਕੇ ਤੋਂ ਹੀ ਪਹਿਲਾਂ ਤੋਂ ਹੀ ਮਿਹਨਤ ਬਹੁਤ ਕਰਦੇ ਨੇ ਜਿੰਨੇ ਵੀ ਸਾਡੇ ਵਿਧਾਇਕ, ਪਰ ਉਹਨਾਂ ਚੋਂ ਹਰਦੀਪ ਸਿੰਘ ਮੁੰਡੀਆਂ ਜੀ ਬਹੁਤ ਮਿਹਨਤ ਕਰਦੇ ਨੇ। ਜਿੱਥੇ ਉਹਨਾਂ ਦੀ ਡਿਊਟੀ ਲੱਗੀ ਆ, ਕਦੇ ਛੱਤੀਸਗੜ੍ਹ ਲੱਗੀ, ਕਦੇ ਗੁਜਰਾਤ ਲੱਗੀ ਆ, ਉਹ ਉੱਥੇ ਜਾਂਦੇ ਰਹੇ ਨੇ, ਪਹੁੰਚਦੇ ਰਹੇ ਨੇ ਤੇ ਆਪਣਾ ਕੰਮ ਸੀ ਉਹ ਰੈਗੂਲਰ ਕਰਦੇ ਸੀਗੇ।
ਕਿੰਨੀਆਂ ਕੁ ਉਮੀਦਾਂ ਹੁਣ ਮੰਤਰੀ ਬਣ ਗਏ ਇਲਾਕੇ ਦਾ ਜਾਂ ਕਿਸ ਤਰੀਕੇ ਨਾਲ ਜਾਂ ਪੰਜਾਬ ਦਾ?
ਪਿਆ ਤੋਂ ਸਾਡੇ ਜਦੋਂ ਦੀ ਪਰ ਮੈਂ ਐਮਐਲਏ ਸਾਹਿਬ ਬਣੇ, ਸਾਡੇ ਕੰਮ ਹਲਕੇ ਦੇ ਬਹੁਤ ਹੋ ਰਹੇ ਨੇ। ਹਰੇਕ ਸਾਡੀ ਰੋਡ ਬਣ ਚੁੱਕੀ ਆ ਸਾਹਨੇਵਾਲ ਦੀ, ਕੋਈ ਉਹ ਜਿਹੜੀ ਨਹੀਂ ਰਹਿੰਦੀ ਹੋਊਗੀ ਤੇ ਸਾਨੂੰ ਪੂਰੀ ਉਮੀਦ ਆ ਕਿ ਵਧੀਆ ਕੰਮ ਕਰਨਗੇ ਤੇ ਹੋਰ ਵੀ ਵੱਧ ਚੜ੍ਹ ਕੇ ਹਲਕੇ ਨੂੰ ਸਵਾਰਨਗੇ।
ਲੱਗਦਾ ਵੀ ਪੂਰਾ ਲੁਧਿਆਣੇ ਨੂੰ ਖੂਬਸੂਰਤ ਬਣਾਇਆ ਜਾਊਗਾ।
ਹਾਂਜੀ ਬਿਲਕੁਲ ਜੀ, ਬਿਲਕੁਲ, ਰੰਗਲਾ ਪੰਜਾਬ।
ਰੰਗਲਾ ਪੰਜਾਬ। ਅੱਜ ਕਿੰਨੀਆਂ ਕੁ ਖੁਸ਼ੀਆਂ ਨੇ ਜੀ?
ਮੈਂ ਸਰਬਜੀਤ ਸਿੰਘ ਸੈਣੀ, ਵਾਰਡ ਨੰਬਰ 23 ਲੁਧਿਆਣਾ, ਵਿਧਾਨ ਸਭਾ ਹਲਕਾ ਸਾਹਨੇਵਾਲ। ਅੱਜ ਸਾਡੇ ਸਤਿਕਾਰਯੋਗ ਐਮਐਲਏ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ, ਉਹਨਾਂ ਦੀ ਮਿਹਨਤ ਨੂੰ ਬੂਰ ਪਿਆ ਵੈ, ਸਾਨੂੰ ਕੈਬਨਿਟ ਮਿਨਿਸਟਰੀ ਦਿੱਤੀ ਗਈ ਹੈ ਅਤੇ ਅਸੀਂ ਜਿਹੜੀ ਸਾਡੀ ਹਾਈ ਕਮਾਂਡ ਹੈ ਸ਼੍ਰੀ ਅਰਵਿੰਦ ਕੇਜਰੀਵਾਲ ਅਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਹਾਂ। ਉਹਨਾਂ ਨੇ ਵਿਧਾਨ ਸਭਾ ਹਲਕਾ ਸਾਹਨੇਵਾਲ ਨੂੰ ਮਾਣ ਬਖਸ਼ਿਆ ਅਤੇ ਸਾਡੇ ਜਿਹੜੇ ਵਰਕਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਜਿਹੜੀ ਦੌੜੀ ਆ, ਇਹ ਸਾਡੇ ਐਮਐਲਏ ਸਾਹਿਬ ਦੀ ਮਿਹਨਤ ਦੀ ਬਦੌਲਤ ਹੈ।
ਭੰਗੜੇ ਪਾ ਕੇ ਪੂਰੇ ਜਸ਼ਨ ਕੀਤੇ ਜਾ ਰਹੇ।
ਭੰਗੜੇ ਪਾਏ ਜਾ ਰਹੇ ਆ ਜੀ, ਲੱਡੂ ਵੰਡੇ ਜਾ ਰਹੇ ਆ। ਬਾਕੀ ਜਦੋਂ ਸਾਡੇ ਮੰਤਰੀ ਸਾਹਿਬ ਪਹੁੰਚਣਗੇ, ਬਾਕੀ ਕਸਰ ਉਦੋਂ ਕੱਢਾਂਗੇ, ਹੋਰ ਭੰਗੜੇ ਪਾਵਾਂਗੇ ਜੀ। ਲਗਾਤਾਰ ਜਸ਼ਨ ਚੱਲ ਰਿਹਾ ਜੀ। ਧੰਨਵਾਦ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜੀ ਤੇਜਿੰਦਰ ਸਿੰਘ ਮਿੱਠੂ ਹੈ, ਹਲਕਾ ਸਾਹਨੇਵਾਲ ਤੋਂ ਬਲਾਕ ਪ੍ਰਧਾਨ।
ਕੀ ਕਹਿਣਾ ਚਾਹੋਗੇ, ਕਿਸ ਤਰੀਕੇ ਜਸ਼ਨ ਦਾ ਮਾਹੌਲ ਹੈ ਜੀ ਮੁੰਡੀਆਂ ਸਾਹਿਬ ਜਿਹੜਾ?
ਦੇਖੋ ਜੀ, ਇੱਕ ਤਾਂ ਮਿਹਨਤ ਜਿਹੜੀ ਹੁੰਦੀ ਹੈ ਨਾ ਬੂਰ ਪਾਉਂਦੀ ਹੈ। ਅੱਜ ਸਾਡੇ ਮਾਣਯੋਗ ਵਿਧਾਇਕ ਹਲਕਾ ਸਾਹਨੇਵਾਲ ਦੇ ਹਰਦੀਪ ਸਿੰਘ ਮੁੰਡੀਆਂ ਜੀ ਨੂੰ, ਜਿਨ੍ਹਾਂ ਨੇ ਪਾਰਟੀ ਲਈ ਬਹੁਤ ਕੰਮ ਕੀਤਾ, ਮਿਹਨਤ ਕੀਤੀ, ਅਸੀਂ ਸਾਰੇ ਉਹਨਾਂ ਦੀ ਟੀਮ ਬਣ ਕੇ, ਉਹਨਾਂ ਦੀ ਬਾਜੂ ਬਣ ਕੇ ਕੰਮ ਕੀਤਾ। ਅੱਜ ਸਾਡੇ ਸੀਐਮ ਸਾਹਿਬ ਨੇ ਉਹਨਾਂ ਨੂੰ ਉਹਨਾਂ ਦੀ ਮਿਹਨਤ ਦਾ ਫਲ ਦਿੱਤਾ, ਅੱਜ ਕੈਬਨਿਟ ਦੇ ਵਿੱਚ ਵਜ਼ੀਰੀ ਦਿੱਤੀ ਹੈ। ਅਸੀਂ ਉਹਨਾਂ ਨੂੰ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਕਿ ਉਹਨਾਂ ਨੇ ਇੰਨਾ ਮਾਣ ਬਖਸ਼ਿਆ ਹਲਕੇ ਨੂੰ, ਸਾਡੇ ਲੁਧਿਆਣੇ ਨੂੰ, ਕਿ ਵੀ ਅੱਜ ਫੇਰ ਜਿਨ੍ਹਾਂ ਨੇ ਸਾਬਕਾ ਮੰਤਰੀ ਨੂੰ ਹਰਾਇਆ ਅਤੇ ਅੱਜ ਉਹਨਾਂ ਨੂੰ ਵੀ ਮੰਤਰੀ ਦੇ ਮੰਡਲ ਦੇ ਵਿੱਚ ਜਗ੍ਹਾ ਮਿਲੀ ਹੈ। ਧੰਨਵਾਦ ਕਰਦੇ ਹਾਂ ਸਰ ਉਹਨਾਂ ਦਾ।
ਢੋਲ ਵਾਲੇ ਹੈਗੇ। ਕਹਿਣਾ ਚਾਹੋਗੇ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਹਰਪ੍ਰੀਤ ਕੌਰ ਗਰੇਵਾਲ ਆ।
ਕੀ ਕਹਿਣਾ ਚਾਹੋਗੇ ਅੱਜ ਮੁੰਡੀਆਂ ਸਾਹਿਬ ਜਿਹੜਾ ਮੰਤਰੀ ਕੈਬਨਿਟ?
ਅੱਜ ਅਸੀਂ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੇ ਹਲਕੇ ਤੋਂ ਵਿਧਾਇਕ ਨੇ ਹਰਦੀਪ ਸਿੰਘ ਮੁੰਡੀਆਂ ਜੀ, ਉਹਨਾਂ ਨੂੰ ਮੰਤਰੀ ਬਣਾਇਆ ਵਾ ਤੇ ਸਾਡੇ ਹਲਕੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਚੱਲ ਰਹੀ ਆ। ਕੱਲ੍ਹ ਤੋਂ ਵਧਾਈਆਂ ਸ਼ੁਰੂ ਹੋ ਗਈਆਂ, ਸਾਨੂੰ ਵੀ ਫੋਨ ਤੇ ਵਧਾਈਆਂ ਆ ਰਹੀਆਂ ਨੇ। ਤੁਸੀਂ ਇੱਥੋਂ ਦੇਖੋ, ਇੱਥੇ ਮਾਹੌਲ ਕਿੰਨਾ ਵਧੀਆ ਬਣਿਆ ਹੋਇਆ ਵਾ, ਸਾਰੇ ਵਰਕਰ ਖੁਸ਼ ਇਕੱਠੇ ਹੋ ਕੇ ਲੱਡੂ ਵੰਡ ਰਹੇ ਨੇ ਭੰਗੜੇ ਪਾ ਰਹੇ ਨੇ, ਬਹੁਤ ਖੁਸ਼ੀ ਦਾ ਮਾਹੌਲ ਹੈ।
ਪਹਿਲਾਂ ਐਮਐਲਏ ਸੀ, ਹੁਣ ਮੰਤਰੀ ਨੇ, ਲੱਗਦਾ ਮਿਹਨਤ ਦੇਖੀ ਗਈ ਹੈ ਜੀ?
ਹਾਂਜੀ ਬਿਲਕੁਲ, ਉਹ ਪਹਿਲੇ ਹਲਕੇ ਤੋਂ ਹੀ ਪਹਿਲਾਂ ਤੋਂ ਹੀ ਮਿਹਨਤ ਬਹੁਤ ਕਰਦੇ ਨੇ ਜਿੰਨੇ ਵੀ ਸਾਡੇ ਵਿਧਾਇਕ, ਪਰ ਉਹਨਾਂ ਚੋਂ ਹਰਦੀਪ ਸਿੰਘ ਮੁੰਡੀਆਂ ਜੀ ਬਹੁਤ ਮਿਹਨਤ ਕਰਦੇ ਨੇ। ਜਿੱਥੇ ਉਹਨਾਂ ਦੀ ਡਿਊਟੀ ਲੱਗੀ ਆ, ਕਦੇ ਛੱਤੀਸਗੜ੍ਹ ਲੱਗੀ, ਕਦੇ ਗੁਜਰਾਤ ਲੱਗੀ ਆ, ਉਹ ਉੱਥੇ ਜਾਂਦੇ ਰਹੇ ਨੇ, ਪਹੁੰਚਦੇ ਰਹੇ ਨੇ ਤੇ ਆਪਣਾ ਕੰਮ ਸੀ ਉਹ ਰੈਗੂਲਰ ਕਰਦੇ ਸੀਗੇ।
ਕਿੰਨੀਆਂ ਕੁ ਉਮੀਦਾਂ ਹੁਣ ਮੰਤਰੀ ਬਣ ਗਏ ਇਲਾਕੇ ਦਾ ਜਾਂ ਕਿਸ ਤਰੀਕੇ ਨਾਲ ਜਾਂ ਪੰਜਾਬ
ਪਿਆ ਤੋਂ ਸਾਡੇ ਜਦੋਂ ਦੀ ਪਰ ਐਮਐਲਏ ਸਾਹਿਬ ਬਣੇ, ਸਾਡੇ ਕੰਮ ਹਲਕੇ ਦੇ ਬਹੁਤ ਹੋ ਰਹੇ ਨੇ। ਹਰੇਕ ਸਾਡੀ ਰੋਡ ਬਣ ਚੁੱਕੀ ਆ ਸਾਹਨੇਵਾਲ ਦੀ, ਕੋਈ ਉਹ ਜਿਹੜੀ ਨਹੀਂ ਰਹਿੰਦੀ ਹੋਊਗੀ ਤੇ ਸਾਨੂੰ ਪੂਰੀ ਉਮੀਦ ਆ ਕਿ ਵਧੀਆ ਕੰਮ ਕਰਨਗੇ ਤੇ ਹੋਰ ਵੀ ਵੱਧ ਚੜ੍ਹ ਕੇ ਹਲਕੇ ਨੂੰ ਸਵਾਰਨਗੇ।
ਲੱਗਦਾ ਵੀ ਪੂਰਾ ਲੁਧਿਆਣੇ ਨੂੰ ਖੂਬਸੂਰਤ ਬਣਾਇਆ ਜਾਊਗਾ ਮੈਂ।
ਹਾਂਜੀ ਬਿਲਕੁਲ ਜੀ, ਬਿਲਕੁਲ, ਰੰਗਲਾ ਪੰਜਾਬ ਨੂੰ।
ਰੰਗਲਾ ਪੰਜਾਬ।
ਅੱਜ ਕਿੰਨੀਆਂ ਕੁ ਖੁਸ਼ੀਆਂ ਨੇ ਜੀ?
ਮੈਂ ਸਰਬਜੀਤ ਸਿੰਘ ਸੈਣੀ, ਵਾਰਡ ਨੰਬਰ 23 ਲੁਧਿਆਣਾ, ਵਿਧਾਨ ਸਭਾ ਹਲਕਾ ਸਾਹਨੇਵਾਲ। ਅੱਜ ਸਾਡੇ ਸਤਿਕਾਰਯੋਗ ਐਮਐਲਏ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ, ਉਹਨਾਂ ਦੀ ਮਿਹਨਤ ਨੂੰ ਬੂਰ ਪਿਆ ਵੈ, ਸਾਨੂੰ ਕੈਬਨਿਟ ਮਿਨਿਸਟਰੀ ਦਿੱਤੀ ਗਈ ਹੈ ਅਤੇ ਅਸੀਂ ਜਿਹੜੀ ਸਾਡੀ ਹਾਈ ਕਮਾਂਡ ਹੈ ਸ਼੍ਰੀ ਅਰਵਿੰਦ ਕੇਜਰੀਵਾਲ ਅਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਹਾਂ। ਉਹਨਾਂ ਨੇ ਵਿਧਾਨ ਸਭਾ ਹਲਕਾ ਸਾਹਨੇਵਾਲ ਨੂੰ ਮਾਣ ਬਖਸ਼ਿਆ ਅਤੇ ਸਾਡੇ ਜਿਹੜੇ ਵਰਕਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਜਿਹੜੀ ਦੌੜੀ ਆ, ਇਹ ਸਾਡੇ ਐਮਐਲਏ ਸਾਹਿਬ ਦੀ ਮਿਹਨਤ ਦੀ ਬਦੌਲਤ ਹੈ।
ਭੰਗੜੇ ਪਾ ਕੇ ਪੂਰੇ ਜਸ਼ਨ ਕੀਤੇ ਜਾ ਰਹੇ।
ਭੰਗੜੇ ਪਾਏ ਜਾ ਰਹੇ ਆ ਜੀ, ਲੱਡੂ ਵੰਡੇ ਜਾ ਰਹੇ ਆ। ਬਾਕੀ ਜਦੋਂ ਸਾਡੇ ਮੰਤਰੀ ਸਾਹਿਬ ਪਹੁੰਚਣਗੇ, ਬਾਕੀ ਕਸਰ ਉਦੋਂ ਕੱਢਾਂਗੇ, ਹੋਰ ਭੰਗੜੇ ਪਾਵਾਂਗੇ ਜੀ। ਲਗਾਤਾਰ ਜਸ਼ਨ ਚੱਲ ਰਿਹਾ ਜੀ। ਧੰਨਵਾਦ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜੀ ਤੇਜਿੰਦਰ ਸਿੰਘ ਮਿੱਠੂ ਹੈ, ਹਲਕਾ ਸਾਹਨੇਵਾਲ ਤੋਂ ਬਲਾਕ ਪ੍ਰਧਾਨ।
ਕੀ ਕਹਿਣਾ ਚਾਹੋਗੇ, ਕਿਸ ਤਰੀਕੇ ਜਸ਼ਨ ਦਾ ਮਾਹੌਲ ਹੈ ਜੀ ਮੁੰਡੀਆਂ ਸਾਹਿਬ ਜਿਹੜਾ?
ਦੇਖੋ ਜੀ, ਇੱਕ ਤਾਂ ਮਿਹਨਤ ਜਿਹੜੀ ਹੁੰਦੀ ਹੈ ਨਾ ਬੂਰ ਪਾਉਂਦੀ ਹੈ। ਅੱਜ ਸਾਡੇ ਮਾਣਯੋਗ ਵਿਧਾਇਕ ਹਲਕਾ ਸਾਹਨੇਵਾਲ ਦੇ ਹਰਦੀਪ ਸਿੰਘ ਮੁੰਡੀਆਂ ਜੀ ਨੂੰ, ਜਿਨ੍ਹਾਂ ਨੇ ਪਾਰਟੀ ਲਈ ਬਹੁਤ ਕੰਮ ਕੀਤਾ, ਮਿਹਨਤ ਕੀਤੀ, ਅਸੀਂ ਸਾਰੇ ਉਹਨਾਂ ਦੀ ਟੀਮ ਬਣ ਕੇ, ਉਹਨਾਂ ਦੀ ਬਾਜੂ ਬਣ ਕੇ ਕੰਮ ਕੀਤਾ। ਅੱਜ ਸਾਡੇ ਸੀਐਮ ਸਾਹਿਬ ਨੇ ਉਹਨਾਂ ਨੂੰ ਉਹਨਾਂ ਦੀ ਮਿਹਨਤ ਦਾ ਫਲ ਦਿੱਤਾ। ਅੱਜ ਕੈਬਨਿਟ ਦੇ ਵਿੱਚ ਵਜ਼ੀਰੀ ਦਿੱਤੀ ਹੈ। ਅਸੀਂ ਉਹਨਾਂ ਨੂੰ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਕਿ ਉਹਨਾਂ ਨੇ ਇੰਨਾ ਮਾਣ ਬਖਸ਼ਿਆ ਹਲਕੇ ਨੂੰ, ਸਾਡੇ ਲੁਧਿਆਣੇ ਨੂੰ, ਕਿ ਵੀ ਅੱਜ ਫੇਰ ਜਿਨ੍ਹਾਂ ਨੇ ਸਾਬਕਾ ਮੰਤਰੀ ਨੂੰ ਹਰਾਇਆ ਅਤੇ ਅੱਜ ਉਹਨਾਂ ਨੂੰ ਵੀ ਮੰਤਰੀ ਦੇ ਮੰਡਲ ਦੇ ਵਿੱਚ ਜਗ੍ਹਾ ਮਿਲੀ ਹੈ। ਧੰਨਵਾਦ ਕਰਦੇ ਹਾਂ ਸਰ ਉਹਨਾਂ ਦਾ।
ਢੋਲ ਵਾਲੇ ਹੈਗੇ। ਕਹਿਣਾ ਚਾਹੋਗੇ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਹਰਪ੍ਰੀਤ ਕੌਰ ਗਰੇਵਾਲ ਆ।
ਕੀ ਕਹਿਣਾ ਚਾਹੋਗੇ ਅੱਜ ਮੁੰਡੀਆਂ ਸਾਹਿਬ ਜਿਹੜਾ ਮੰਤਰੀ
ਅੱਜ ਅਸੀਂ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੇ ਹਲਕੇ ਤੋਂ ਵਿਧਾਇਕ ਨੇ ਹਰਦੀਪ ਸਿੰਘ ਮੁੰਡੀਆਂ ਜੀ, ਉਹਨਾਂ ਨੂੰ ਮੰਤਰੀ ਬਣਾਇਆ ਵਾ ਤੇ ਸਾਡੇ ਹਲਕੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਚੱਲ ਰਹੀ ਆ। ਕੱਲ੍ਹ ਤੋਂ ਵਧਾਈਆਂ ਸ਼ੁਰੂ ਹੋ ਗਈਆਂ, ਸਾਨੂੰ ਵੀ ਫੋਨ ਤੇ ਵਧਾਈਆਂ ਆ ਰਹੀਆਂ ਨੇ। ਤੁਸੀਂ ਇੱਥੋਂ ਦੇਖੋ, ਇੱਥੇ ਮਾਹੌਲ ਕਿੰਨਾ ਵਧੀਆ ਬਣਿਆ ਹੋਇਆ ਵਾ, ਸਾਰੇ ਵਰਕਰ ਖੁਸ਼ ਇਕੱਠੇ ਹੋ ਕੇ ਲੱਡੂ ਵੰਡ ਰਹੇ ਨੇ।
ਭੰਗੜੇ ਪਾ ਰਹੇ ਨੇ, ਬਹੁਤ ਖੁਸ਼ੀ ਦਾ ਮਾਹੌਲ ਹੈ।
ਪਹਿਲਾਂ ਐਮਐਲਏ ਸੀ, ਹੁਣ ਮੰਤਰੀ ਨੇ, ਲੱਗਦਾ ਮਿਹਨਤ ਦੇਖੀ ਗਈ ਹੈ?
ਹਾਂਜੀ ਬਿਲਕੁਲ, ਉਹ ਪਹਿਲੇ ਹਲਕੇ ਤੋਂ ਹੀ, ਪਹਿਲਾਂ ਤੋਂ ਹੀ ਮਿਹਨਤ ਬਹੁਤ ਕਰਦੇ ਨੇ ਜਿੰਨੇ ਵੀ ਸਾਡੇ ਵਿਧਾਇਕ, ਪਰ ਉਹਨਾਂ ਚੋਂ ਹਰਦੀਪ ਸਿੰਘ ਮੁੰਡੀਆਂ ਜੀ ਬਹੁਤ ਮਿਹਨਤ ਕਰਦੇ ਨੇ। ਜਿੱਥੇ ਉਹਨਾਂ ਦੀ ਡਿਊਟੀ ਲੱਗੀ ਆ, ਕਦੇ ਛੱਤੀਸਗੜ੍ਹ ਲੱਗੀ, ਕਦੇ ਗੁਜਰਾਤ ਲੱਗੀ ਆ, ਉਹ ਉੱਥੇ ਜਾਂਦੇ ਰਹੇ ਨੇ, ਪਹੁੰਚਦੇ ਰਹੇ ਨੇ ਤੇ ਆਪਣਾ ਕੰਮ ਸੀ ਉਹ ਰੈਗੂਲਰ ਕਰਦੇ ਸੀਗੇ।
ਕਿੰਨੀਆਂ ਕੁ ਉਮੀਦਾਂ ਹੁਣ ਮੰਤਰੀ ਬਣ ਗਏ ਇਲਾਕੇ ਦਾ ਜਾਂ ਕਿਸ ਤਰੀਕੇ ਨਾਲ ਜਾਂ
ਵੈਸੇ ਤਾਂ ਸਾਡੇ ਜਦੋਂ ਦੀ ਪਰ ਮੈਂ ਐਮਐਲਏ ਸਾਹਿਬ ਬਣੇ, ਸਾਡੇ ਕੰਮ ਹਲਕੇ ਦੇ ਬਹੁਤ ਹੋ ਰਹੇ ਨੇ। ਹਰੇਕ ਸਾਡੀ ਰੋਡ ਬਣ ਚੁੱਕੀ ਆ ਸਾਹਨੇਵਾਲ ਦੀ, ਕੋਈ ਉਹ ਜਿਹੜੀ ਨਹੀਂ ਰਹਿੰਦੀ ਹੋਊਗੀ ਤੇ ਸਾਨੂੰ ਪੂਰੀ ਉਮੀਦ ਆ ਕਿ ਵਧੀਆ ਕੰਮ ਕਰਨਗੇ ਤੇ ਹੋਰ ਵੀ ਵੱਧ ਚੜ੍ਹ ਕੇ ਹਲਕੇ ਨੂੰ ਸਵਾਰਨਗੇ।
ਪੂਰਾ ਲੁਧਿਆਣੇ ਨੂੰ ਖੂਬਸੂਰਤ ਬਣਾਇਆ ਜਾਊਗਾ?
ਹਾਂਜੀ ਬਿਲਕੁਲ ਜੀ, ਬਿਲਕੁਲ, ਰੰਗਲਾ ਪੰਜਾਬ। ਰੰਗਲਾ ਪੰਜਾਬ।
ਮੈਂ ਸਰਬਜੀਤ ਸਿੰਘ ਸੈਣੀ, ਵਾਰਡ ਨੰਬਰ 23, ਲੁਧਿਆਣਾ, ਵਿਧਾਨ ਸਭਾ ਹਲਕਾ ਸਾਹਨੇਵਾਲ। ਅੱਜ ਸਾਡੇ ਸਤਿਕਾਰਯੋਗ ਐਮਐਲਏ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ, ਉਹਨਾਂ ਦੀ ਮਿਹਨਤ ਨੂੰ ਬੂਰ ਪਿਆ ਵਾ, ਸਾਨੂੰ ਕੈਬਨਿਟ ਮਿਨਿਸਟਰੀ ਦਿੱਤੀ ਗਈ ਹੈ ਅਤੇ ਅਸੀਂ ਜਿਹੜੀ ਸਾਡੀ ਹਾਈ ਕਮਾਂਡ ਹੈ ਸ਼੍ਰੀ ਅਰਵਿੰਦ ਕੇਜਰੀਵਾਲ ਅਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਹਾਂ। ਉਹਨਾਂ ਨੇ ਵਿਧਾਨ ਸਭਾ ਹਲਕਾ ਸਾਹਨੇਵਾਲ ਨੂੰ ਮਾਣ ਬਖਸ਼ਿਆ ਅਤੇ ਸਾਡੇ ਜਿਹੜੇ ਵਰਕਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਜਿਹੜੀ ਦੌੜੀ ਆ, ਇਹ ਸਾਡੇ ਐਮਐਲਏ ਸਾਹਿਬ ਦੀ ਮਿਹਨਤ ਦੀ ਬਦੌਲਤ ਹੈ।
ਪਾ ਕੇ ਪੂਰੇ ਜਸ਼ਨ ਕੀਤੇ?
ਭੰਗੜੇ ਪਾਏ ਜਾ ਰਹੇ ਆ ਜੀ, ਲੱਡੂ ਵੰਡੇ ਜਾ ਰਹੇ ਆ। ਬਾਕੀ ਜਦੋਂ ਸਾਡੇ ਮੰਤਰੀ ਸਾਹਿਬ ਪਹੁੰਚਣਗੇ, ਬਾਕੀ ਕਸਰ ਉਦੋਂ ਕੱਢਾਂਗੇ, ਹੋਰ ਭੰਗੜੇ ਪਾਵਾਂਗੇ ਜੀ। ਲਗਾਤਾਰ ਜਸ਼ਨ ਚੱਲ ਰਿਹਾ ਜੀ। ਧੰਨਵਾਦ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜੀ ਤੇਜਿੰਦਰ ਸਿੰਘ ਮਿੱਠੂ ਹੈ, ਹਲਕਾ ਸਾਹਨੇਵਾਲ ਤੋਂ ਬਲਾਕ ਪ੍ਰਧਾਨ।
ਕੀ ਕਹਿਣਾ ਚਾਹੋਗੇ, ਕਿਸ ਤਰੀਕੇ ਜਸ਼ਨ ਦਾ ਮਾਹੌਲ ਹੈ ਜੀ ਮੁੰਡੀਆਂ?
ਦੇਖੋ ਜੀ, ਇੱਕ ਤਾਂ ਮਿਹਨਤ ਜਿਹੜੀ ਹੁੰਦੀ ਹੈ ਨਾ ਬੂਰ ਪਾਉਂਦੀ ਹੈ। ਅੱਜ ਸਾਡੇ ਮਾਣਯੋਗ ਵਿਧਾਇਕ ਹਲਕਾ ਸਾਹਨੇਵਾਲ ਦੇ ਹਰਦੀਪ ਸਿੰਘ ਮੁੰਡੀਆਂ ਜੀ ਨੂੰ, ਜਿਨ੍ਹਾਂ ਨੇ ਪਾਰਟੀ ਲਈ ਬਹੁਤ ਕੰਮ ਕੀਤਾ, ਮਿਹਨਤ ਕੀਤੀ, ਅਸੀਂ ਸਾਰੇ ਉਹਨਾਂ ਦੀ ਟੀਮ ਬਣ ਕੇ, ਉਹਨਾਂ ਦੀ ਬਾਜੂ ਬਣ ਕੇ ਕੰਮ ਕੀਤਾ। ਅੱਜ ਸਾਡੇ ਸੀਐਮ ਸਾਹਿਬ ਨੇ ਉਹਨਾਂ ਨੂੰ ਉਹਨਾਂ ਦੀ ਮਿਹਨਤ ਦਾ ਫਲ ਦਿੱਤਾ ਹੈ। ਅੱਜ ਕੈਬਨਿਟ ਦੇ ਵਿੱਚ ਵਜ਼ੀਰੀ ਦਿੱਤੀ ਹੈ। ਅਸੀਂ ਉਹਨਾਂ ਨੂੰ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਕਿ ਉਹਨਾਂ ਨੇ ਇੰਨਾ ਮਾਣ ਬਖਸ਼ਿਆ ਹਲਕੇ ਨੂੰ, ਸਾਡੇ ਲੁਧਿਆਣੇ ਨੂੰ, ਕਿ ਵੀ ਅੱਜ ਫੇਰ ਜਿਨ੍ਹਾਂ ਨੇ ਸਾਬਕਾ ਮੰਤਰੀ ਨੂੰ ਹਰਾਇਆ ਤੇ ਅੱਜ ਉਹਨਾਂ ਨੂੰ ਵੀ ਮੰਤਰੀ ਦੇ ਮੰਡਲ ਦੇ ਵਿੱਚ ਜਗ੍ਹਾ ਮਿਲੀ ਹੈ। ਧੰਨਵਾਦ ਕਰਦੇ ਹਾਂ ਸਰ ਉਹਨਾਂ ਦਾ।
ਢੋਲ ਵਾਲੇ ਹੈਗੇ। ਕਹਿਣਾ ਚਾਹੋਗੇ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਹਰਪ੍ਰੀਤ ਕੌਰ ਗਰੇਵਾਲ ਆ।
ਕਹਿਣਾ ਚਾਹੋਗੇ ਅੱਜ ਮੁੰਡੀਆਂ ਸਾਹਿਬ ਜਿਹੜਾ ਮੰਤਰੀ
ਅੱਜ ਅਸੀਂ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੇ ਹਲਕੇ ਤੋਂ ਵਿਧਾਇਕ ਨੇ ਹਰਦੀਪ ਸਿੰਘ ਮੁੰਡੀਆਂ ਜੀ, ਉਹਨਾਂ ਨੂੰ ਮੰਤਰੀ ਬਣਾਇਆ ਵਾ ਤੇ ਸਾਡੇ ਹਲਕੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਚੱਲ ਰਹੀ ਆ। ਕੱਲ੍ਹ ਤੋਂ ਵਧਾਈਆਂ ਸ਼ੁਰੂ ਹੋ ਗਈਆਂ, ਸਾਨੂੰ ਵੀ ਹੁਣ ਵਧਾਈਆਂ ਆ ਰਹੀਆਂ ਨੇ। ਤੁਸੀਂ ਇੱਥੋਂ ਦੇਖੋ, ਇੱਥੇ ਮਾਹੌਲ ਕਿੰਨਾ ਵਧੀਆ ਬਣਿਆ ਹੋਇਆ ਵਾ। ਸਾਰੇ ਵਰਕਰ ਖੁਸ਼ ਇਕੱਠੇ ਹੋ ਕੇ ਲੱਡੂ ਵੰਡ ਰਹੇ ਨੇ।
ਭੰਗੜੇ ਪਾ ਰਹੇ ਨੇ, ਬਹੁਤ ਖੁਸ਼ੀ ਦਾ ਮਾਹੌਲ ਹੈ।
ਪਹਿਲਾਂ ਐਮਐਲਏ ਸੀ, ਹੁਣ ਮੰਤਰੀ ਨੇ, ਲੱਗਦਾ ਮਿਹਨਤ ਦੇਖੀ ਗਈ ਹੈ।
ਹਾਂਜੀ ਬਿਲਕੁਲ, ਉਹ ਪਹਿਲੇ ਹਲਕੇ ਤੋਂ ਹੀ ਪਹਿਲਾਂ ਤੋਂ ਹੀ ਮਿਹਨਤ ਬਹੁਤ ਕਰਦੇ ਨੇ ਜਿੰਨੇ ਵੀ ਸਾਡੇ ਵਿਧਾਇਕ, ਪਰ ਉਹਨਾਂ ਚੋਂ ਹਰਦੀਪ ਸਿੰਘ ਮੁੰਡੀਆਂ ਜੀ ਬਹੁਤ ਮਿਹਨਤ ਕਰਦੇ ਨੇ। ਜਿੱਥੇ ਉਹਨਾਂ ਦੀ ਡਿਊਟੀ ਲੱਗੀ ਆ, ਕਦੇ ਛੱਤੀਸਗੜ੍ਹ ਲੱਗੀ, ਕਦੇ ਗੁਜਰਾਤ ਲੱਗੀ ਆ, ਉਹ ਉੱਥੇ ਜਾਂਦੇ ਰਹੇ ਨੇ, ਪਹੁੰਚਦੇ ਰਹੇ ਨੇ ਤੇ ਆਪਣਾ ਕੰਮ ਸੀ ਉਹ ਰੈਗੂਲਰ ਕਰਦੇ ਸੀਗੇ।
ਕਿੰਨੀਆਂ ਕੁ ਉਮੀਦਾਂ ਹੁਣ ਮੰਤਰੀ ਬਣ ਗਏ ਇਲਾਕੇ ਦਾ ਜਾਂ ਕਿਸ ਤਰੀਕੇ ਨਾਲ ਜਾਂ ਪੰਜਾਬ ਦਾ?
ਪਿਆ ਤੋਂ ਸਾਡੇ ਜਦੋਂ ਦੀ ਪਰ ਮੈਂ ਐਮਐਲਏ ਸਾਹਿਬ ਬਣੇ, ਸਾਡੇ ਕੰਮ ਹਲਕੇ ਦੇ ਬਹੁਤ ਹੋ ਰਹੇ ਨੇ। ਹਰੇਕ ਸਾਡੀ ਰੋਡ ਬਣ ਚੁੱਕੀ ਆ ਸਾਹਨੇਵਾਲ ਦੀ, ਕੋਈ ਉਹ ਜਿਹੜੀ ਨਹੀਂ ਰਹਿੰਦੀ ਹੋਊਗੀ ਤੇ ਸਾਨੂੰ ਪੂਰੀ ਉਮੀਦ ਆ ਕਿ ਵਧੀਆ ਕੰਮ ਕਰਨਗੇ ਤੇ ਹੋਰ ਵੀ ਵੱਧ ਚੜ੍ਹ ਕੇ ਹਲਕੇ ਨੂੰ ਸਵਾਰਨਗੇ।
ਲੱਗਦਾ ਵੀ ਪੂਰਾ ਲੁਧਿਆਣੇ ਨੂੰ ਖੂਬਸੂਰਤ ਬਣਾਇਆ ਜਾਊਗਾ ਮੈਂ।
ਹਾਂਜੀ ਬਿਲਕੁਲ ਜੀ, ਬਿਲਕੁਲ, ਰੰਗਲਾ ਪੰਜਾਬ।
ਰੰਗਲਾ ਪੰਜਾਬ।
ਅੱਜ ਕਿੰਨੀਆਂ ਕੁ ਖੁਸ਼ੀਆਂ ਨੇ ਜੀ?
ਮੈਂ ਸਰਬਜੀਤ ਸਿੰਘ ਸੈਣੀ, ਵਾਰਡ ਨੰਬਰ 23 ਲੁਧਿਆਣਾ, ਵਿਧਾਨ ਸਭਾ ਹਲਕਾ ਸਾਹਨੇਵਾਲ। ਅੱਜ ਸਾਡੇ ਸਤਿਕਾਰਯੋਗ ਐਮਐਲਏ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ, ਉਹਨਾਂ ਦੀ ਮਿਹਨਤ ਨੂੰ ਬੂਰ ਪਿਆ ਵਾ, ਸਾਨੂੰ ਕੈਬਨਿਟ ਮਿਨਿਸਟਰੀ ਦਿੱਤੀ ਗਈ ਹੈ ਅਤੇ ਅਸੀਂ ਜਿਹੜੀ ਸਾਡੀ ਹਾਈ ਕਮਾਂਡ ਹੈ ਸ਼੍ਰੀ ਅਰਵਿੰਦ ਕੇਜਰੀਵਾਲ ਅਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਹਾਂ। ਉਹਨਾਂ ਨੇ ਵਿਧਾਨ ਸਭਾ ਹਲਕਾ ਸਾਹਨੇਵਾਲ ਨੂੰ ਮਾਣ ਬਖਸ਼ਿਆ ਅਤੇ ਸਾਡੇ ਜਿਹੜੇ ਵਰਕਰਾਂ ਦੇ ਵਿੱਚ ਖੁਸ਼ੀ ਦੀ ਲਹਿਰ ਜਿਹੜੀ ਦੌੜੀ ਆ, ਇਹ ਸਾਡੇ ਐਮਐਲਏ ਸਾਹਿਬ ਦੀ ਮਿਹਨਤ ਦੀ ਬਦੌਲਤ ਹੈ।
ਭੰਗੜੇ ਪਾ ਕੇ ਪੂਰੇ ਜਸ਼ਨ ਕੀਤੇ ਜਾ ਰਹੇ।
ਭੰਗੜੇ ਪਾਏ ਜਾ ਰਹੇ ਆ ਜੀ, ਲੱਡੂ ਵੰਡੇ ਜਾ ਰਹੇ ਆ। ਬਾਕੀ ਜਦੋਂ ਸਾਡੇ ਮੰਤਰੀ ਸਾਹਿਬ ਪਹੁੰਚਣਗੇ, ਬਾਕੀ ਕਸਰ ਉਦੋਂ ਕੱਢਾਂਗੇ, ਹੋਰ ਭੰਗੜੇ ਪਾਵਾਂਗੇ ਜੀ। ਲਗਾਤਾਰ ਜਸ਼ਨ ਚੱਲ ਰਿਹਾ ਜੀ। ਧੰਨਵਾਦ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜੀ ਤੇਜਿੰਦਰ ਸਿੰਘ ਮਿੱਠੂ ਹੈ, ਹਲਕਾ ਸਾਹਨੇਵਾਲ ਤੋਂ ਬਲਾਕ ਪ੍ਰਧਾਨ।
ਕੀ ਕਹਿਣਾ ਚਾਹੋਗੇ, ਕਿਸ ਤਰੀਕੇ ਜਸ਼ਨ ਦਾ ਮਾਹੌਲ ਹੈ ਜੀ ਮੁੰਡੀਆਂ ਸਾਹਿਬ ਜਿਹੜਾ?
ਦੇਖੋ ਜੀ, ਇੱਕ ਤਾਂ ਮਿਹਨਤ ਜਿਹੜੀ ਹੁੰਦੀ ਹੈ ਨਾ ਬੂਰ ਪਾਉਂਦੀ ਹੈ। ਅੱਜ ਸਾਡੇ ਮਾਣਯੋਗ ਵਿਧਾਇਕ ਹਲਕਾ ਸਾਹਨੇਵਾਲ ਦੇ ਹਰਦੀਪ ਸਿੰਘ ਮੁੰਡੀਆਂ ਜੀ ਨੂੰ, ਜਿਨ੍ਹਾਂ ਨੇ ਪਾਰਟੀ ਲਈ ਬਹੁਤ ਕੰਮ ਕੀਤਾ, ਮਿਹਨਤ ਕੀਤੀ, ਅਸੀਂ ਸਾਰੇ ਉਹਨਾਂ ਦੀ ਟੀਮ ਬਣ ਕੇ, ਉਹਨਾਂ ਦੀ ਬਾਜੂ ਬਣ ਕੇ ਕੰਮ ਕੀਤਾ। ਅੱਜ ਸਾਡੇ ਸੀਐਮ ਸਾਹਿਬ ਨੇ ਉਹਨਾਂ ਨੂੰ ਉਹਨਾਂ ਦੀ ਮਿਹਨਤ ਦਾ ਫਲ ਦਿੱਤਾ, ਅੱਜ ਕੈਬਨਿਟ ਦੇ ਵਿੱਚ ਵਜ਼ੀਰੀ ਦਿੱਤੀ ਹੈ। ਅਸੀਂ ਉਹਨਾਂ ਨੂੰ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਕਿ ਉਹਨਾਂ ਨੇ ਇੰਨਾ ਮਾਣ ਬਖਸ਼ਿਆ ਹਲਕੇ ਨੂੰ, ਸਾਡੇ ਲੁਧਿਆਣੇ ਨੂੰ, ਕਿ ਵੀ ਅੱਜ ਫੇਰ ਜਿਨ੍ਹਾਂ ਨੇ ਸਾਬਕਾ ਮੰਤਰੀ ਨੂੰ ਹਰਾਇਆ ਅਤੇ ਅੱਜ ਉਹਨਾਂ ਨੂੰ ਵੀ ਮੰਤਰੀ ਦੇ ਮੰਡਲ ਦੇ ਵਿੱਚ ਜਗ੍ਹਾ ਮਿਲੀ ਹੈ। ਧੰਨਵਾਦ ਕਰਦੇ ਹਾਂ ਸਰ ਉਹਨਾਂ ਦਾ।
ਢੋਲ ਵਾਲੇ ਹੈਗੇ। ਕਹਿਣਾ ਚਾਹੋਗੇ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਹਰਪ੍ਰੀਤ ਕੌਰ ਗਰੇਵਾਲ ਆ।
ਕੀ ਕਹਿਣਾ ਚਾਹੋਗੇ ਅੱਜ ਮੁੰਡੀਆਂ ਸਾਹਿਬ ਜਿਹੜਾ ਮੰਤਰੀ
ਅੱਜ ਅਸੀਂ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੇ ਹਲਕੇ ਤੋਂ ਵਿਧਾਇਕ ਨੇ ਹਰਦੀਪ ਸਿੰਘ ਮੁੰਡੀਆਂ ਜੀ, ਉਹਨਾਂ ਨੂੰ ਮੰਤਰੀ ਬਣਾਇਆ ਵਾ ਤੇ ਸਾਡੇ ਹਲਕੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਚੱਲ ਰਹੀ ਆ। ਕੱਲ੍ਹ ਤੋਂ ਵਧਾਈਆਂ ਸ਼ੁਰੂ ਹੋ ਗਈਆਂ, ਸਾਨੂੰ ਵੀ ਫੋਨ ਤੇ ਵਧਾਈਆਂ ਆ ਰਹੀਆਂ ਨੇ। ਤੁਸੀਂ ਇੱਥੋਂ ਦੇਖੋ, ਇੱਥੇ ਹੀ ਮਾਹੌਲ ਕਿੰਨਾ ਵਧੀਆ ਬਣਿਆ ਹੋਇਆ ਵਾ। ਸਾਰੇ ਵਰਕਰ ਖੁਸ਼ ਇਕੱਠੇ ਹੋ ਕੇ ਲੱਡੂ ਵੰਡ ਰਹੇ ਨੇ, ਭੰਗੜੇ ਪਾ ਰਹੇ ਨੇ, ਬਹੁਤ ਖੁਸ਼ੀ ਦਾ ਮਾਹੌਲ ਹੈ।
ਪਹਿਲਾਂ ਐਮਐਲਏ ਸੀ, ਹੁਣ ਮੰਤਰੀ ਨੇ, ਲੱਗਦਾ ਮਿਹਨਤ ਦੇਖੀ ਗਈ ਹੈ।
ਹਾਂਜੀ ਬਿਲਕੁਲ, ਉਹ ਪਹਿਲੇ ਹਲਕੇ ਤੋਂ ਹੀ ਪਹਿਲਾਂ ਤੋਂ ਹੀ ਮਿਹਨਤ ਬਹੁਤ ਕਰਦੇ ਨੇ ਜਿੰਨੇ ਵੀ ਸਾਡੇ ਵਿਧਾਇਕ, ਪਰ ਉਹਨਾਂ ਚੋਂ ਹਰਦੀਪ ਸਿੰਘ ਮੁੰਡੀਆਂ ਜੀ ਬਹੁਤ ਮਿਹਨਤ ਕਰਦੇ ਨੇ। ਜਿੱਥੇ ਉਹਨਾਂ ਦੀ ਡਿਊਟੀ ਲੱਗੀ ਆ, ਕਦੇ ਛੱਤੀਸਗੜ੍ਹ ਲੱਗੀ, ਕਦੇ ਗੁਜਰਾਤ ਲੱਗੀ ਆ, ਉਹ ਉੱਥੇ ਜਾਂਦੇ ਰਹੇ ਨੇ, ਪਹੁੰਚਦੇ ਰਹੇ ਨੇ ਤੇ ਆਪਣਾ ਕੰਮ ਸੀ ਉਹ ਰੈਗੂਲਰ ਕਰਦੇ ਸੀਗੇ।
ਕਿੰਨੀਆਂ ਕੁ ਉਮੀਦਾਂ ਹੁਣ ਮੰਤਰੀ ਬਣ ਗਏ ਇਲਾਕੇ ਦਾ ਜਾਂ ਕਿਸ ਤਰੀਕੇ ਨਾਲ ਜਾਂ
ਪਿਆ ਤੋਂ ਸਾਡੇ ਜਦੋਂ ਦੀ ਪਰ ਮੈਂ ਐਮਐਲਏ ਸਾਹਿਬ ਬਣੇ, ਸਾਡੇ ਕੰਮ ਹਲਕੇ ਦੇ ਬਹੁਤ ਹੋ ਰਹੇ ਨੇ। ਹਰੇਕ ਸਾਡੀ ਰੋਡ ਬਣ ਚੁੱਕੀ ਆ ਸਾਹਨੇਵਾਲ ਦੀ, ਕੋਈ ਉਹ ਜਿਹੜੀ ਨਹੀਂ ਰਹਿੰਦੀ ਹੋਊਗੀ ਤੇ ਸਾਨੂੰ ਪੂਰੀ ਉਮੀਦ ਆ ਕਿ ਵਧੀਆ ਕੰਮ ਕਰਨਗੇ ਤੇ ਹੋਰ ਵੀ ਵੱਧ ਚੜ੍ਹ ਕੇ ਹਲਕੇ ਨੂੰ ਸਵਾਰਨਗੇ।
ਲੱਗਦਾ ਵੀ ਪੂਰਾ ਲੁਧਿਆਣੇ ਨੂੰ ਖੂਬਸੂਰਤ ਬਣਾਇਆ ਜਾਊਗਾ?
ਹਾਂਜੀ ਬਿਲਕੁਲ ਜੀ, ਬਿਲਕੁਲ, ਰੰਗਲਾ ਪੰਜਾਬ।
ਅੱਜ ਕਿੰਨੀਆਂ ਕੁ ਖੁਸ਼ੀਆਂ ਨੇ ਜੀ?
ਮੈਂ ਸਰਬਜੀਤ ਸਿੰਘ ਸੈਣੀ, ਵਾਰਡ ਨੰਬਰ 23, ਲੁਧਿਆਣਾ, ਵਿਧਾਨ ਸਭਾ ਹਲਕਾ ਸਾਹਨੇਵਾਲ। ਅੱਜ ਸਾਡੇ